ਮੈਨੂੰ ਨਾਲ ਦੀ ਨਾਲ ਮੇਰੇ ਕੋਲੇ ਮੈਨੂੰ ਫੋਨ ਆਇਆ, ਮੈਂ ਕਿਸੇ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਅੱਜ ਕਾਲਜ ਦੇ ਵਿੱਚ ਫੈਸਟੀਵਲ ਹੈ ਤੇ ਦੇਖਣ ਚੱਲੀਏ। ਤੇ ਮੈਂ ਉਹਨੂੰ ਫੋਨ ਕੀਤਾ, ਉਹਨਾਂ ਦੇ ਘਰੇ ਪੁਰਾਣਾ ਫੋਨ ਲੱਗਾ ਸੀ ਉਹ ਗਰਾਰੀਆਂ ਵਾਲਾ। ਉਹਦੇ ਮੈਂ ਫੋਨ ਲਾਇਆ, ਟਿੰਗ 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 ਟਿੰਗ, ਉਹਨਾਂ ਦੇ ਘਰੇ ਗਾਹ ਕਰੇਂਗੇ। ਇਹ ਤੋਂ ਬਾਅਦ ਕੀ ਹੋਇਆ, ਮੈਂ ਕਿਹਾ ਯਾਰ ਆਪਾਂ ਨਾ ਕਾਲਜ ਜਾਣਾ ਤੇ ਆਪਾਂ ਜਲਦੀ ਆ, ਮੌਸਮ ਬਹੁਤ ਖਰਾਬ ਆ। ਜਦੋਂ ਮੈਂ ਆਦੇ ਬੈਠ ਕੇ ਦਰਵਾਜ਼ਾ ਖੋਲ੍ਹਿਆ, ਬਾਹਰ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ। ਇੰਨੇ ਭਿਆਨਕ ਮੌਸਮ ਨੂੰ ਦੇਖ ਕੇ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਿਆ। ਮੈਂ ਕਿਹਾ ਯਾਰ ਕੋਈ ਤੇਰੇ ਕੋਲ ਸਾਧਨ ਹੈਗਾ? ਉਹ ਕਹਿੰਦਾ ਮੇਰੇ ਕੋਲ ਯਾਮਾ ਮੋਟਰਸਾਈਕਲ ਹੈਗਾ ਆਰ ਐਕਸ ਹੰਡਰਡ। ਉਹਨੇ ਸਟਾਰਟ ਕੀਤਾ। ਅੱਗੇ ਥੋੜ੍ਹੀਆਂ ਕੁੜੀਆਂ ਖੜੀਆਂ ਸੀ, ਉਹਨੇ ਰੇਸ ਮਰਾਈ ਕੁੜੀਆਂ ਦੇ ਅੱਗੇ। ਉਹਨੇ ਕੀ ਕੀਤਾ ਬਈ, ਮੈਨੂੰ ਬਠਿੰਡੇ ਬੱਸ ਅੱਡੇ ਚਲਾ ਗਿਆ, ਉੱਪਰ ਦੀ ਮੇਰੇ ਇੱਥੇ ਹੈਲੀਕਾਪਟਰ ਲੰਘਿਆ। ਹਜੇ ਬੱਸ ਅੱਡੇ 'ਚ ਬਈ ਉਤਰਿਆ ਹੀ ਸੀਗਾ, ਉਹਨੇ 'ਚ ਕੀ ਬਈ ਸਾਡੀ ਸਰਕਾਰੀ ਬੱਸ P R T C ਆਧਾਰ ਕਾਰਡ ਵਾਲੀਆਂ ਬੁੜੀਆਂ ਨਾਲ ਲੱਦੀ ਹੋਈ, ਹੁਣ ਉਹ ਸਟਾਰਟ ਦੇਖੋ ਕਿਵੇਂ ਹੁੰਦੀ ਆ। ਮੈਂ ਕਿਹਾ ਕੀ ਹੋ ਗਿਆ ਬਈ? ਕਹਿੰਦਾ ਧੱਕਾ ਲਵਾ ਯਾਰ। ਜੋ ਧੱਕਾ ਲਵਾਇਆ ਸਟਾਰਟ ਹੋਈ, ਉਹ ਇੱਕ ਹਰੀ ਤੇ ਲਾਲ ਤਾਰ ਨੂੰ ਜਦੋਂ ਜੋੜੀ, ਬੰਦ ਹੋ ਗਈ ਉਹ। ਮੈਂ ਕਿਹਾ ਹੁਣ, ਮੈਂ ਕਿਹਾ ਇੱਕ ਵਾਰੀ ਹੋਰ, ਜਦੋਂ ਉਹਨੇ ਕੀਤੀ ਹੋ ਗਈ ਸਟਾਰਟ। ਜੇ ਬਾਈ ਨੇ ਗੇਅਰ ਲਾਇਆ, ਉਹ ਬੰਦ ਹੋ ਗਈ ਜੀ। ਥੋੜਾ ਜਿਹਾ ਮੈਂ ਅੱਗੇ ਆਇਆ ਤਾਂ ਧਰਮਪ੍ਰੀਤ ਵਿਚਾਰਾ ਜੋ ਅੱਜ ਆਪਣੇ ਵਿੱਚ ਨਹੀਂ ਰਹੇ, ਉਹਨਾਂ ਦੀ ਕੈਸਟ ਚੱਲ ਰਹੀ ਸੀਗੀ, ਹਾਏ ਟੁੱਟੀਆਂ ਵਾਲੇ ਰਹਿਣ ਵਿਲਕਦੇ। ਮੈਂ ਕਿਹਾ ਚਲੋ ਯਾਰ, ਇਹ ਤੋਂ ਥੋੜਾ ਜਿਹਾ ਅੱਗੇ ਆਇਆ ਤਾਂ ਦਵਿੰਦਰ ਕਹਿਨੂਰ ਲੱਗੇ ਪਏ, ਜਰਾ ਸਾਡਾ ਵੀ ਖਿਆਲ ਕਰ ਜਾਵੀਂ ਨੀ ਡੋਲੀ ਵਿੱਚ ਜਾਣ ਵਾਲੀਏ, ਹਾਏ ਨੀ ਡੋਲੀ ਵਿੱਚ ਜਾਣ ਵਾਲੀਏ। ਅੱਗੇ ਭਾਜੀ ਕਰਤਾਰ ਰਾਣਾ ਕਰਤਾਰ ਰਮਣਾ ਲੱਗੇ ਪਏ, ਧੁੱਪ ਵੰਗਣੀ ਤੂੰ ਉਹ ਧੁੱਪ ਵੰਗਣੀ ਤੂੰ ਨਿਖਰੀ ਫਿਰੇ ਨੀ ਪਰ ਦੇ ਕੇ ਚਲੀ ਨਾ ਜਾਵੇ, ਧੁੱਪ ਵੰਗਣੀ ਤੂੰ ਨਿਖਰੀ ਫਿਰੇ ਨੀ ਪਰ ਦੇ ਕੇ ਚਲੀ ਨਾ ਜਾਵੇ। ਅੱਗੇ ਥੋੜਾ ਜਿਹਾ ਅੱਗੇ ਆਇਆ ਤੇ ਕੰਨੜ।